ਹਾਂਜੀ ਸਰ, ਕੀ ਨਾਮ ਹੈ ਜੀ?
ਇਹ ਕਮਲ ਸਿੰਘ ਜੀ, ਜਗਤਾਰ ਸਿੰਘ ਜੀ।
ਠੀਕ ਹੈ ਜੀ। ਸਰ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਚਿਰਾਗ ਵਾਲੀ, ਪਿੰਡ ਸ਼ਬਦ ਵਾਲਾ ਜੀ।
ਠੀਕ ਹੈ। ਇਹ ਸਰ, ਅੱਜ ਤੁਸੀਂ ਮੀਡੀਆ ਦੇ ਸਾਹਮਣੇ ਆਏ ਹੋ ਤੇ ਕੀ ਕਾਰਨ ਕੀ ਹੈ?
ਇਹ ਸਰ ਅ, ਮੈਂ ਮੁੰਡੇ ਦਾ ਵਿਆਹ ਕੀਤਾ ਸੀ ਜੀ, ਕਾਕਾ ਮੇਰਾ ਗੁਰਪ੍ਰੀਤ ਸਿੰਘ, ਤੇ ਸ਼੍ਰੀ ਵਾਲੇ ਬਰਾੜ ਜਸਵਿੰਦਰ ਸਿੰਘ ਅ, ਪੁੱਤਰੀ ਅ, ਮਨਪ੍ਰੀਤ ਕੌਰ।
ਤੇ ਇਹ ਸਰ ਸਰ ਜਦੋਂ ਤੁਸੀਂ ਲੜਕੇ ਦਾ ਵਿਆਹ ਕੀਤਾ, ਅੱਗੇ ਕੀ ਪ੍ਰੋਸੀਜਰ ਹੋਇਆ ਤੇ ਕਿੱਦਾਂ ਮਤਲਬ ਕੀ ਸਾਰਾ ਮੈਟਰ ਹੈਗਾ ਜੀ?
ਸਰ, ਮੈਂ ਵਿਆਹ ਕੀਤਾ ਸੀ ਅਠਾਰਾਂ ਸਾਲਾਂ 'ਚ ਤੇ ਇੱਕ ਅ, ਕੁੜੀ ਮਨਪ੍ਰੀਤ ਨੂੰ ਅਸੀਂ ਆਈਲੈਟਸ ਆਪ ਕਰਾਈ ਸੀ ਤੇ ਵਿਆਹ ਦੇ ਪਿੱਛੇ ਸੱਤ ਅੱਠ ਮਹੀਨੇ ਸਾਡੇ ਕੋਲ ਰਹੀ ਤੇ ਉਹਦੇ ਪਿੱਛੇ ਵੀਜ਼ਾ ਆ ਗਿਆ। ਵੀਜ਼ਾ ਆਉਣ ਤੋਂ ਬਾਅਦ ਇਹ ਬਾਹਰ ਗਈ ਚਲੀ। ਸਾਡਾ ਮੁੰਡਾ ਜਿਹੜਾ ਲੋਕਡਾਊਨ ਲੱਗਣ ਕਰਕੇ ਤਿੰਨ ਸਾਲ ਇਹ ਬਾਅਦ ਚ ਗਿਆ। ਜਦੋਂ ਬਾਅਦ ਚ ਗਿਆ ਉੱਥੇ ਤੇ ਉੱਥੇ ਜਾ ਕੇ ਉਹਨੇ ਜਦੋਂ ਇੱਕ ਦੋ ਦਿਨ ਰਹੇ ਤੇ ਉਹਨੇ ਦਾ ਆਖਿਆ ਵੀ ਮੈਂ ਵੀ ਫਲਾਣੇ ਮੁੰਡੇ ਨਾਲ ਰਹਿ ਰਹੀ ਹਾਂ ਤੇ ਜੇ ਤੂੰ ਚਲਾ ਜਾਂ ਤੇਰੇ ਤੇ ਮੈਂ ਕੋਈ ਵੀ ਕੇਸ ਪਵਾ ਦਿਆਂਗੇ ਜਾਂ ਧਮਕੀਆਂ ਦੇਣ ਲੱਗ ਪਈ। ਤੇ ਮੁੰਡੇ ਮੇਰੇ ਨੇ ਆ ਫੋਟੋ ਵੇਖੀਆਂ, ਫੋਟੋ ਸੈਂਡ ਕੀਤੀਆਂ, ਮੈਨੂੰ ਦੱਸਿਆ। ਫਿਰ ਗਾਂਹ ਅਸੀਂ ਹੋਰ ਵੀ ਭੈਣਾਂ ਭਰਾਵਾਂ ਨੂੰ ਦੱਸਿਆ ਵੀ ਆਹ ਗੱਲ ਬਣ ਗਈ ਸਾਡੇ ਨਾਲ।
ਨਹੀਂ ਸਰ, ਤੁਸੀਂ ਕਿੰਨਾ ਪੈਸਾ ਖਰਚ ਕਰਕੇ ਜਿਹੜਾ ਇਹਨਾਂ ਨੂੰ ਤੁਸੀਂ ਲੜਕੀ ਨੂੰ ਬਾਹਰ ਭੇਜਿਆ ਸੀਗਾ?
ਇਹ ਜੀ ਪੱਚੀ ਤੋਂ ਤੀਹ ਲੱਖ ਰੁਪਈਆ ਲਾਇਆ ਸੀ ਸਾਨੇ ਆਈਲੈਟਸ ਕਰਾ ਕੇ।
ਤੇ ਕਿਹੜੇ ਸੰਨ ਵਿੱਚ ਗਈ ਸੀ ਲੜਕੀ ਇੱਥੇ ਬਾਹਰ?
ਇਹ ਉੱਨੀ ਸਾਲ ਚ ਗਈ ਸੀ।
ਠੀਕ ਹੈ ਜੀ। ਜਦੋਂ ਤੁਹਾਡੇ ਲੜਕੇ ਨੂੰ ਪਤਾ ਲੱਗਿਆ ਵੀ ਉਹ ਕਿਸੇ ਹੋਰ ਲੜਕੇ ਨਾਲ ਰਹਿ ਰਹੀ ਹੈ, ਮਤਲਬ ਫਿਰ ਤੁਸੀਂ ਕੋਈ ਕਾਰਵਾਈ ਕੀ ਉਹਨਾਂ ਤੇ ਕਰਨੀ ਚਾਹੀ ਜਾਂ ਕੋਈ ਕੀਤੀ ਸੀ ਕਾਰਵਾਈ?
ਹਾਂਜੀ, ਅਸੀਂ ਦਰਖਾਸਤਾਂ ਦਿੱਤੀਆਂ ਜੀ।
ਤੇ ਕੋਈ ਹੋਈ ਕਾਰਵਾਈ?
ਅਜੇ ਵਿੱਚੇ ਹੀ ਕੇਸ ਚੱਲਦੇ ਜੀ ਇਹਦਾ।
ਤੁਹਾਨੂੰ ਪਤਾ ਲੱਗਿਆ ਹੈ ਕਿ ਇਹ ਲੜਕੀ ਤੁਹਾਡੇ ਲੜਕੇ ਨਾਲ ਰ- ਰਹਿਣ ਤੋਂ ਇਨਕਾਰ ਕਰ ਰਹੀ ਹੈ, ਤੇ ਕੀ ਤੁਸੀਂ ਉਹਨਾਂ ਦੇ ਮਾਪਿਓ ਨਾਲ ਰਾਬਤਾ ਕਾਇਮ ਕੀਤਾ ਜੀ, ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਭੈਣ ਭਰਾਵਾਂ, ਪਿੰਡ ਦੇ ਮੋਹਤਬਰ ਬੰਦੇ ਪਿੰਡ ਛਰੀਆਣਾ ਬਰਾੜ ਲੈ ਕੇ ਗਏ ਉਹਨਾਂ ਦੇ ਘਰ ਤੇ ਸਾਰੀਆਂ ਗੱਲਾਂ ਦੱਸੀਆਂ, ਫੋਟੋ ਵੀ ਵਿਖਾਈਆਂ ਵੀ ਫਲਾਣੇ ਮੁੰਡੇ ਨਾਲ ਰਹਿ ਰਹੀ ਏ, ਤੇ ਉਹਨਾਂ ਸਾਨੂੰ ਅ, ਹਰ ਇੱਕ ਗੱਲ ਤੋਂ ਜਵਾਬ ਦਿੱਤਾ ਵੀ ਸਾਡੀ ਕੁੜੀ ਉਸੇ ਮੁੰਡੇ ਨਾਲ ਹੀ ਰਹਿ ਗਈ ਤੇ ਰਹਿਣ ਤੋਂ ਸਾਨੂੰ ਜਵਾਬ ਦਿੱਤਾ ਵੀ ਜਿੱਥੇ ਮਰਜ਼ੀ ਆਦਾ ਜ਼ੋਰ ਲਾ ਲਓ ਤੇ ਆ ਸਾਨੂੰ ਇਹ ਘਰੋਂ ਨਿਕਲ ਜਾਓ, ਬਸ ਸਾਡੀ ਕੁੜੀ ਉਸ ਮੁੰਡੇ ਨਾਲ ਹੀ ਰਹਿਣਾ। ਅ, ਸਾਨੂੰ ਅ, ਪਤਾ ਲੱਗਾ ਹੈ ਬਾਹਰ 'ਚ ਜਦੋਂ ਅਸੀਂ ਪੰਚਾਇਤ ਲੈ ਕੇ ਗਏ ਹਾਂ, ਸਾਨੂੰ ਉੱਥੇ ਇੱਕ ਮਾੜਾ ਮੋਟਾ ਸਾਨੂੰ ਸੂਹ ਲੱਗੀ, ਕਿਸੇ ਬੰਦਿਆਂ ਨੇ ਦੱਸਿਆ ਵੀ ਇਹਦਾ ਨਾਂ ਅਸਲੀ ਜਿਹੜਾ ਮਨਜਿੰਦਰ ਕੌਰ ਹੈ ਤੇ ਇਹਦਾ ਕਟਿੰਗ ਕਰਕੇ ਮਨਪ੍ਰੀਤ ਕੌਰ ਬਣਾਇਆ ਗਿਆ ਹੈ। ਤੇ ਸਾਨੂੰ ਉਸ ਸੰਬੰਧ ਵਿੱਚ ਅਸੀਂ ਸਰਟੀਫਿਕੇਟ ਕਢਾਏ, ਸਰਟੀਫਿਕੇਟ ਕਢਾ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਤੇ ਗੁਰੂ ਹਰਸਹਾਏ ਥਾਣੇ ਦੇ ਵਿੱਚ ਇਹ ਜਿਹੜਾ ਪਰਚਾ ਦਰਜ ਹੋਇਆ ਹੈ, ਇੱਕ ਸੌ ਉਣਹੱਤਰ ਐਫ ਆਈ ਆਰ ਨੰਬਰ ਕੱਟਿਆ ਗਿਆ ਜੀ।
ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੇ ਨਾਲ ਪੱਚੀ ਤੀਹ ਲੱਖ ਦੀ ਠੱਗੀ ਵੱਜੀ ਜਿਹੜੀ, ਤੇ ਉਹ ਸਾਡੇ ਪੈਸੇ ਵਾਪਸ ਕਰਾਏ ਜਾਣ ਤੇ ਬਾਕੀ ਇਹ ਇਹਨਾਂ ਦੇ ਕਾਨੂੰਨੀ ਕਾਰਵਾਈ ਜਿਹੜੀ ਹੈ ਸਖਤ ਤੋਂ ਸਖਤ ਕੀਤੀ ਹੈ ਤੇ।